ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਰਾਤ ਦੇ ਮੌਸਮ ਦੀ। ਪੰਜਾਬ ਦੇ ਵਿੱਚ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਅੱਜ ਰਾਤ, ਸਾਰੀ ਜਾਣਕਾਰੀ ਦੇਵਾਂਗੇ। ਬੱਦਲਵਾਈ, ਮੀਂਹ, ਹਨੇਰੀ ਤੇ ਤਾਪਮਾਨ ਕਿਵੇਂ ਦਾ ਰਹੇਗਾ, ਸਾਰੀ ਜਾਣਕਾਰੀ ਡਿਟੇਲ ਵਿੱਚ ਦੱਸਾਂਗੇ। ਸੈਟਲਾਈਟ ਇਮੇਜ ਵੀ ਦੇਖਾਂਗੇ ਤੇ ਮੌਸਮ ਵਿਭਾਗ ਦਾ ਅਲਰਟ ਕੀ ਜਾਰੀ ਹੋਇਆ ਜੀ ਮੀਂਹਾਂ ਦੇ ਪ੍ਰਤੀ, ਉਹ ਵੀ ਦੇਖਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਰਹੇ ਹਾਂ ਜੀ। ਇਮੇਜ ਨੂੰ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਗਾਤਾਰ ਵਿਊ ਕਰ ਰਹੇ ਹੋ ਵੀਡੀਓ ਨੂੰ, ਪਰ ਵੀਡੀਓ ਨੂੰ ਲਾਈਕ ਨਹੀਂ ਕਰਦੇ, ਤਾਂ ਕਿਰਪਾ ਕਰਕੇ ਲਾਈਕ ਕਰਕੇ ਜ਼ਰੂਰ ਜਾਇਓ ਜੀ। ਤੇ ਕਮੈਂਟ ਬਾਕਸ ਵਿੱਚ ਆਪਣੇ ਇਲਾਕੇ ਦਾ ਨਾਮ ਤੇ ਮੌਸਮ ਦੇ ਕੀ ਹਾਲਾਤ ਨੇ ਤਾਜ਼ਾ, ਉਹ ਜ਼ਰੂਰ ਮੈਂਸ਼ਨ ਕਰ ਦਿਓ। ਅਗਰ ਆਪਾਂ ਇਮੇਜ ਦੇਖੀਏ ਤਾਂ ਇਮੇਜ ਦੇ ਵਿੱਚ ਸਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਕੁਝ ਕੁ ਜ਼ਿਲ੍ਹੇ ਜਿਹੜੇ ਨੇ ਬੱਦਲਵਾਈ ਵਿੱਚ ਨੇ, ਕਿਉਂਕਿ ਇਹ ਬੱਦਲਵਾਈ ਸਾਨੂੰ ਹਿਮਾਚਲ ਤੋਂ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਤੇ ਇਸ ਬੱਦਲਵਾਈ ਦੇ ਵਿੱਚ ਸਾਨੂੰ ਪੰਜਾਬ ਦਾ ਇੱਕ ਦੋ ਕੁ ਜ਼ਿਲ੍ਹੇ, ਜਿਹਦੇ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਮੋਹਾਲੀ, ਰੂਪਨਗਰ ਦਾ ਕੁਛ ਹਿੱਸਾ, ਚੰਡੀਗੜ੍ਹ ਦਾ ਬਹੁਤਾ ਹਿੱਸਾ ਜੀ, ਤੇ ਨਾਲ ਦੀ ਨਾਲ ਪਟਿਆਲੇ ਅਤੇ ਥੋੜ੍ਹਾ ਬਹੁਤਾ ਫਤਿਹਗੜ੍ਹ ਸਾਹਿਬ ਦਾ ਹਿੱਸਾ ਆ ਰਿਹਾ ਜੀ। ਹਰਿਆਣੇ ਦੀ ਗੱਲ ਕਰੀਏ ਤਾਂ ਅੰਬਾਲੇ ਦਾ ਬਹੁਤਾ ਹਿੱਸਾ ਇਸ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ। ਇਸ ਬੱਦਲਵਾਈ ਦਾ ਕੋਈ ਵੱਡਾ ਅਸਰ ਤਾਂ ਨਹੀਂ ਹੈ। ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਸਾਨੂੰ ਕਿਣਮਣ ਕਣੀ ਵੀ ਦੇਖਣ ਨੂੰ ਮਿਲ ਸਕਦੀ ਹੈ ਜਾਂ ਫਿਰ ਥੋੜ੍ਹੀ ਬਹੁਤੀ ਹਨੇਰੀ ਚੱਲ ਸਕਦੀ ਹੈ, ਪਰ ਇਸ ਦਾ ਕੋਈ ਬਹੁਤਾ ਅਸਰ ਸਾਨੂੰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਹੁਣ ਇੱਕ ਅੱਧਾ ਡਿਗਰੀ ਘਟਦੇ ਹੋਏ ਦਿਖਾਈ ਦੇ ਰਹੇ ਨੇ। ਰਾਤ ਦੇ ਵੇਲੇ ਤਾਪਮਾਨ 24 ਡਿਗਰੀ ਦੇ ਨਜ਼ਦੀਕ ਰਹੇਗਾ। ਹਵਾ ਦੀ ਗੱਲ ਕਰੀਏ, ਹੁਣ ਹਵਾ ਜਿਹੜੀ ਹੈ ਉਹ ਦੱਖਣ ਪੱਛਮ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਹੈ ਜੀ, ਜਿਸ ਦੇ ਕਾਰਨ ਮਾਹੌਲ ਜਿਹੜਾ ਹੁਣ ਖੁਸ਼ਕ ਹੁੰਦਾ ਦਿਖਾਈ ਦੇ ਰਿਹਾ। ਨਮੀ ਹੁਣ ਹੌਲੀ ਹੌਲੀ ਘਟਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੀ ਹਵਾ ਪੱਛਮ ਤੋਂ ਆਉਂਦੀ ਹੈ ਉਸ ਟਾਈਮ ਹਵਾ ਦੇ ਵਿੱਚ ਨਮੀ ਘਟਣਾ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਹਵਾ ਲਗਾਤਾਰ ਖੁਸ਼ਕ ਮਾਹੌਲ ਆਪਣੇ ਨਾਲ ਬਣਾਉਂਦੀ ਹੈ ਜੀ। ਅਗਰ ਇਸ ਤੋਂ ਇਲਾਵਾ ਕੋਈ ਗੱਲ ਕਰੀਏ ਮੀਂਹਾਂ ਦੀ ਜਾਂ ਕਿਸੇ ਤਰੀਕੇ ਦੇ ਮੌਸਮ ਵਿਭਾਗ ਦੇ ਅਲਰਟ ਦੀ, ਕੋਈ ਮੀਂਹਾਂ ਦਾ ਅਲਰਟ ਫਿਲਹਾਲ ਅੱਜ ਰਾਤ ਦੇ ਲਈ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤਾ। ਓਵਰਆਲ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਹੈ। ਮਾਝੇ, ਦੁਆਬੇ ਤੇ ਮਾਲਵੇ ਤਿੰਨੇ ਰੀਜਨਾਂ ਦੀ ਗੱਲ ਕਰੀਏ ਤਾਂ ਮੌਸਮ ਠੀਕ ਠਾਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਸਵੇਰ ਦੇ ਵੇਲੇ ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਥੋੜ੍ਹਾ ਬਹੁਤਾ ਇਲਾਕਾ ਇਹਦੇ ਵਿੱਚ ਬਲਾਚੌਰ ਦਾ, ਹੁਸ਼ਿਆਰਪੁਰ ਦਾ, ਨਵਾਂ ਸ਼ਹਿਰ ਦਾ ਆ ਸਕਦਾ, ਜੋ ਕਿ ਸਵੇਰੇ ਸਾਨੂੰ ਤੜਕੇ 5 ਤੋਂ 6 ਵਜੇ ਤੱਕ ਬੱਦਲਵਾਈ ਦੇਖ ਸਕਦੀ ਹੈ। ਪਰ ਉਸ ਤੋਂ ਇਲਾਵਾ ਕੋਈ ਵੱਡਾ ਕਾਰਵਾਈ ਫਿਲਹਾਲ ਬੱਦਲਵਾਈ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। ਇਹ ਸੀ ਜੀ ਅਪਡੇਟ ਰਾਤ ਦੇ ਮੌਸਮ ਦੀ। ਸਵੇਰ ਦੀ ਵੀਡੀਓ ਵਿੱਚ ਜਲਦ ਹਾਜ਼ਰ ਹੁੰਦੇ ਆ ਜੀ, ਲੈ ਕੇ ਅਗਲੇ 4-5 ਦਿਨਾਂ ਦੀ ਅਪਡੇਟ ਕਿ ਮੌਸਮ ਕਿਵੇਂ ਦਾ ਰਹੇਗਾ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ, ਜਲਦ ਮਿਲਦੇ ਹਾਂ ਜੀ।